ਪੀ ਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿਖੇ ਕਰਵਾਇਆ ਸਾਲਾਨਾ ਇਨਾਮ ਵੰਡ ਸਮਾਰੋਹ। ਪੀ ਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਤੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਅਤੇ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਜ਼ਿਲ੍ਹਾ ਇੰਪਰੂਵਮੈਂਟ ਟਰਸਟ ਨੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਮੁੱਖ ਮਹਿਮਾਨ ਨੇ ਸ਼ਮਾ ਰੋਸ਼ਨ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਵਾਈ। ਬੱਚਿਆਂ ਵੱਲੋਂ ਸ਼ਾਨਦਾਰ ਰੰਗਾ ਰੰਗ ਤੇ ਸੱਭਿਆਚਾਰ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਐਸਐਮਸੀ ਚੇਅਰਮੈਨ ਮਾਸਟਰ ਮਨੋਹਰ ਸਿੰਘ, ਗ੍ਰਾਮ ਪੰਚਾਇਤ ਲੰਗੜੋਆ ਦੇ ਸਰਪੰਚ ਗੁਰਦੇਵ ਸਿੰਘ ਪਾਬਲਾ, ਵੱਖ-ਵੱਖ ਪਿੰਡਾਂ ਦੇ ਨੁਮਾਇੰਦਿਆਂ, ਜਿਨ੍ਹਾਂ ਵਿੱਚ ਚੇਅਰਮੈਨ ਮਾਰਕੀਟ ਕਮੇਟੀ ਗਗਨ ਅਗਨੀਹੋਤਰੀ, ਜ਼ਿਲ੍ਹਾ ਸਿੱਖਿਆ ਅਫਸਰ ਅਮਰਜੀਤ ਖਟਕੜ, ਬਲਾਕ ਨੋਡਲ ਅਫਸਰ ਲਖਵੀਰ ਸਿੰਘ, ਪ੍ਰਿੰਸੀਪਲ ਰਜਨੀਸ਼ ਬਿਨੇ ਕੁਮਾਰ ਆਦਿ ਤੋਂ ਇਲਾਵਾ ਹੋਰ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਰਹੀਆਂ। ਕਾਬਲੀਅਤ ਅਤੇ ਵਿੱਦਿਅਕ ਵਰ੍ਹੇ ਦੌਰਾਨ ਮੱਲਾਂ ਮਾਰਨ ਵਾਲੇ ਬੱਚਿਆਂ ਨੂੰ ਮੁੱਖ ਮਹਿਮਾਨ ਵਜੋਂ ਇਨਾਮਾਂ ਦੀ ਵੰਡ ਕੀਤੀ ਗਈ। ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਜ਼ਿਲ੍ਹਾ ਸਿੱਖਿਆ ਅਫਸਰ ਪੂਰਾ ਸਮਾਂ ਹਾਜ਼ਰ ਰਹੇ ਅਤੇ ਅਮਰਜੀਤ ਖਟਕੜ ਨੇ ਬੱਚਿਆਂ ਨੂੰ ਦਿੱਤੀ ਵਧਾਈ। ਇਸ ਮੌਕੇ ਪ੍ਰਿੰਸੀਪਲ ਵੱਲੋਂ ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ ਗਿਆ ਅਤੇ ਆਏ ਹੋਏ ਪਤਵੰਤਿਆਂ ਤੇ ਮਹਿਮਾਨਾਂ ਨੂੰ ਕੀਤਾ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਹਰਿੰਦਰ ਸਿੰਘ ਦੀ ਨਿਊਜ਼ ਰੀਡਰ ਤੇ ਵਿਸ਼ੇਸ਼ report.
Seventh A class, second position.
Second, second.
Third position, second, Berlin and Gagandeep, ਇਹ ਗਰੁੱਪ ਸੀਗਾ।
ਸੈਕੰਡ ਦੋ ਦੇ ਦਿਓ। ਥਰਡ ਨੂੰ ਥਰਡ ਕਿਤਨੇ ਪਾਸੇ?
Third, Prandeep Singh, seventh B class.
ਲੈ ਬੇਟਾ, ਫੜਾ ਦਿਓ।
Ninth to tenth category math fair, ਬੱਚੇ ਤਿਆਰ ਨੇ। ਰਾਜਧਾਨੀ ਥਰਡ। ਨੈਕਸਟ ਮੈਥ ਫੇਅਰ ਦੇ ਬੱਚੇ, ਕੈਟਾਗਰੀ ਸਿਕਸ ਟੂ eight class, ਪਹਿਲੀ ਪੋਜੀਸ਼ਨ ਦੋ ਬੱਚਿਆਂ ਦੀ, ਪੋਜੀਸ਼ਨ ਦੋ ਬੱਚਿਆਂ ਦੀ ਹੈ, ਅਨਾਮਿਕਾ ਐਂਡ ਕੋਮਲ। ਪਲੀਜ਼ ਤਾੜੀਆਂ ਦੀ ਕਮੀ ਨਹੀਂ ਹੋਣੀ ਚਾਹੀਦੀ। Jasmine, tenth A, third position. ਲੱਗੇ ਹਾਂ six to eight class. Sana, ninety-one point four percent. First position Sonia, ninety-five point four percent. Second position Punjabi fair nine to Mehar, eighth A class.
Plus one A class, first position Anjali Soni, ninety-four percent. Second Arjun Jot, third Gurjeet Kumar. Plus one C class, first position Kiranjeet Kaur, ninety-seven percent. Second. Ninth class, ninth A, first position Ekta, ninety-four percent, five percent. Second position Prachi Pathak, ninety point three percent. Third position Anamika, eighty-nine percent, five percent. ਇਸ ਤੋਂ ਬਾਅਦ seventh A class ਦੇ ਬੱਚੇ, first position Vishakha, ninety-one point eight percent. Second position Kamaldeep, eighty-nine point six percent. First position Govind, eighty-eight percent. Second position ਤੇ ਦੋ ਸਟੂਡੈਂਟਸ ਨੇ, ਆਕਾਸ਼ ਐਂਡ ਰਾਜਧਾਨੀ, eighty-four percent. Gurvinder Singh, eighty-seven point six percent. ਇਹ ਤਿੰਨੋਂ ਬੱਚਿਆਂ ਨੇ ਸਿਕਸਥ ਕਲਾਸ ਵਿੱਚ ਟੌਪ ਦੀ ਪੋਜੀਸ਼ਨ ਹਾਸਲ ਕੀਤੀ ਹੈ। ਸਿਕਸਥ ਬੀ ਕਲਾਸ ਦੇ ਬੱਚੇ ਤਿਆਰ ਰਹਿਣ। Jasmine. Second position Manpreet Kaur with ninety-three point eight percent. Third position Nitasha Rani with ninety point three percent.
ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿਖੇ ਸਾਲਾਨਾ ਸਮਾਰੋਹ ਕੀਤਾ ਗਿਆ। ਇਸ ਵਿੱਚ ਵਿਦਿਆਰਥੀਆਂ ਨੂੰ ਇਨਾਮ ਵੰਡੇ ਗਏ ਔਰ ਵਿਦਿਆਰਥੀਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਸਾਡੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਜੀ ਪਾਠਕ, ਉਹਨਾਂ ਦੇ ਨਾਲ ਹੀ ਸਰਦਾਰ ਅ, ਜਲਵਾਹਾ ਜੀ, ਗਗਨ ਜੀ ਔਰ ਸਾਡੇ ਚੇਅਰਮੈਨ ਮਨੋਹਰ ਸਿੰਘ ਜੀ, ਸਰਪੰਚ ਸਾਹਿਬ ਅਤੇ ਹੋਰ ਬਹੁਤ ਸਾਰੇ ਡਿਗਨਿਟਰੀਜ਼ ਆਏ ਸਨ। ਉਹਨਾਂ ਨੇ ਬੱਚਿਆਂ ਨੂੰ ਜੋ ਅਸ਼ੀਰਵਾਦ ਦਿੱਤਾ। ਇਸ ਦੇ ਨਾਲ ਹੀ ਸਿੱਖਿਆ ਵਿਭਾਗ ਤੋਂ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਅ, ਅਮਰਜੀਤ ਖਟਕੜ ਜੀ, ਉਹਨਾਂ ਦੇ ਨਾਲ ਬੀਐਨਓ ਲਖਵੀਰ ਸਿੰਘ ਜੀ, ਪ੍ਰਿੰਸੀਪਲ ਰਜਨੀਸ਼ ਕੁਮਾਰ ਜੀ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਆਏ, ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਅਤੇ ਇਨਾਮ ਵੰਡ ਸਮਾਰੋਹ ਜੋ ਹੈ ਉਹ ਕਰਵਾਇਆ। ਅਸੀਂ ਸਾਰੇ ਹੀ ਸਟਾਫ ਮੈਂਬਰਸ ਬਹੁਤ ਹੀ ਮਿਹਨਤੀ ਹਨ ਸਾਡੇ ਸਕੂਲ ਦੇ ਸਟਾਫ ਮੈਂਬਰਸ ਅਤੇ ਬਹੁਤ ਹੀ ਪਿਆਰੇ ਨੇ ਸਾਡੇ ਵਿਦਿਆਰਥੀ, ਜਿਨ੍ਹਾਂ ਨੇ ਬਹੁਤ ਹੀ ਅੱਛੀ ਆਈਟਮਸ ਜੋ ਅ, ਤਿਆਰ ਕੀਤੀਆਂ ਸਨ। ਤੋਂ ਸਾਰਿਆਂ ਦਾ ਹੀ ਅਸੀਂ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ। Thanks, thanks a lot.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿਖੇ ਅਹ ਸਕੂਲ ਦੀ ਪ੍ਰਬੰਧਕ ਕਮੇਟੀ ਵੱਲੋਂ, ਮਾਨਯੋਗ ਪ੍ਰਿੰਸੀਪਲ ਸ਼੍ਰੀ ਸੁਰਿੰਦਰਪਾਲ ਅਗਨੀਹੋਤਰੀ ਜੀ ਵੱਲੋਂ ਅਹ ਜਿਹੜਾ ਅੱਜ ਇੱਥੇ ਬੱਚਿਆਂ ਦੇ ਸਾਲਾਨਾ ਇਨਾਮ ਵੰਡ ਸਮਾਗਮ ਦੇ ਵਿੱਚ ਬੁਲਾ ਕੇ ਜਿਹੜਾ ਮਾਣ ਸਤਿਕਾਰ ਦਿੱਤਾ, ਉਹਦੇ ਲਈ ਮੈਂ ਸਮੁੱਚੇ ਸਕੂਲ ਦੀ ਮੈਨੇਜਮੈਂਟ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਔਰ ਇਹ ਜਿਹੜਾ ਸਾਲਾਨਾ ਸਮਾਗਮ ਆ, ਇਹਦੇ ਵਿੱਚ ਬੱਚਿਆਂ ਨੇ ਸਾਲ ਦੇ ਵਿੱਚ ਜਿਹੜੀਆਂ ਜਿਹੜੀਆਂ ਸਫਲਤਾਵਾਂ ਜਾਂ ਜਿਹੜੀਆਂ ਜਿਹੜੀਆਂ ਕਾਮਯਾਬੀਆਂ ਹਾਸਲ ਕੀਤੀਆਂ, ਉਹਨਾਂ ਦਾ ਅੱਜ ਪਰਿਣਾਮ ਉਹਨਾਂ ਬੱਚਿਆਂ ਨੂੰ ਮਿਲਣਾ, ਅੱਜ ਉਹਨਾਂ ਨੂੰ ਜਿਹੜੇ ਇਨਾਮ ਵੰਡੇ ਜਾਣੇ ਨੇ। ਸੋ ਇਸ ਸਮਾਗਮ ਦਾ ਬੱਚਿਆਂ ਦੇ ਵਿੱਚ ਬਹੁਤ ਚਾਅ ਹੁੰਦਾ, ਬਹੁਤ ਬੱਚਿਆਂ ਨੂੰ ਉਤਸ਼ਾਹ ਹੁੰਦਾ। ਸੋ ਅੱਜ ਇੱਥੇ ਜਿਹੜਾ ਬਤੌਰ ਚੀਫ ਗੈਸਟ ਸੱਦ ਕੇ ਅਹ ਭਾਜੀ ਹਰਿੰਦਰ ਜੀ ਔਰ ਅਹ ਭਾਜੀ ਸੁਰਿੰਦਰਪਾਲ ਅਗਨੀਹੋਤਰੀ ਜੀ ਵੱਲੋਂ ਔਰ ਸਮੁੱਚੇ ਸਕੂਲ ਦੇ ਜਿਹੜਾ ਟੀਚਰ ਸਾਹਿਬਾਨਾਂ ਵੱਲੋਂ ਜਿਹੜਾ ਇੱਥੇ ਬੁਲਾ ਕੇ ਮਾਣ ਸਤਿਕਾਰ ਬਖਸ਼ਿਆ, ਉਹਦੇ ਲਈ ਮੈਂ ਅਹ ਸਾਰੇ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਬੱਚਿਆਂ ਨੂੰ ਆਪਣੇ ਵੱਲੋਂ ਇਹਨਾਂ ਦੇ ਅਗਲੇ ਭਵਿੱਖ ਦੇ ਲਈ ਬਹੁਤ-ਬਹੁਤ ਦਿਲੋਂ ਸ਼ੁਭ ਕਾਮਨਾਵਾਂ ਦਿੰਦਾ ਜੀ। ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੀ ਐਮ ਸ੍ਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿੱਚ ਜਿਹੜਾ ਬੱਚਿਆਂ ਦਾ ਸਾਲਾਨਾ ਪ੍ਰੋਗਰਾਮ ਆ, ਉਹਦੇ ਵਿੱਚ ਪਹੁੰਚਣ ਦਾ ਮੌਕਾ ਮਿਲਿਆ। ਸਕੂਲ ਨੂੰ ਦੇਖ ਕੇ ਬੜੀ ਖੁਸ਼ੀ ਹੋਈ, ਕਿਉਂਕਿ ਪੰਜਾਬ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਇੱਕੋ ਹੀ ਟੀਚਾ ਹੈ ਕਿ ਪੰਜਾਬ ਦੇ ਜਿਹੜੇ ਸਕੂਲ ਆ, ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਹੋਣ। ਉਹਦਾ ਇੱਕ ਪਾਰਟ ਆ ਔਰ ਬੱਚਿਆਂ ਦਾ ਕਲਚਰ ਪ੍ਰੋਗਰਾਮ ਦੇਖ ਕੇ ਬੜਾ ਮਨ ਖੁਸ਼ ਹੋਇਆ। ਜਿੱਥੇ ਸਾਨੂੰ ਪੜ੍ਹਾਈ ਜ਼ਰੂਰੀ ਆ, ਉੱਥੇ ਕਲਚਰ ਵੀ ਜ਼ਰੂਰੀ ਆ, ਖੇਡਾਂ ਵੀ ਜ਼ਰੂਰੀ ਆ। ਇਸ ਲਈ ਮੈਂ ਸਕੂਲ ਦੀ ਮੈਨੇਜਮੈਂਟ ਦਾ, ਪ੍ਰਿੰਸੀਪਲ ਦਾ, ਸਾਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।